ਕਰਨਲ ਦੀ ਨਕਲੀ ਕਰਵਾਲੀ ਬਣ ਕੇ ਉਸ ਦੀ ਜ਼ਮੀਨ ਵੇਚਣ ਦੇ ਲਈ ਜਾਲੀ ਕਾਗਜ਼ਾਤ ਬਣਾਏ ਗਏ ਨੇ ਤੇ ਸਾਥੀਆਂ ਦੇ ਨਾਲ ਰਲ ਕੇ ਇੱਥੇ 15 ਲੱਖ ਦਾ ਚੈੱਕ ਤੇ 35 ਲੱਖ ਦੀ ਨਕਦੀ ਵਸੂਲ ਲਈ ਗਈ ਹੈ ਤਾਂ ਦੱਸ ਦਈਏ ਕਿ ਇਹ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ ਜਿੱਥੇ ਪੁਲਿਸ ਦੇ ਵੱਲੋਂ ਇੱਕ ਮਹਿਲਾ ਦੇ ਖਿਲਾਫ ਧੋਖਾਧੜੀ ਦਾ ਮੁਕਦਮਾ ਦਰਜ ਕੀਤਾ ਗਿਆ ਜਿਸ ਨੇ ਫੌਜ ਦੇ ਕਰਨਲ ਦੀ ਨਕਲੀ ਪਤਨੀ ਬਣ ਕੇ ਮੋਹਾਲੀ ਵਸਨੀਕ ਵਿਅਕਤੀ ਦੇ ਨਾਲ ਜ਼ਮੀਨ ਵੇਚਣ ਦੇ ਨਾਂ ਤੇ 50 ਲੱਖ ਰੁਪਏ ਦੀ ਠੱਗੀ ਮਾਰੀ ਹੈ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਕਸ਼ਮੀਰ ਕੌਰ ਤੋਂ ਜਸਪਾਲ ਗਿੱਲ ਵੱੜ ਕੇ ਲੱਖਾਂ ਰੁਪਏ ਦੀ ਠੱਗੀ ਨੂੰ ਅੰਜਾਮ ਦਿੱਤਾ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਕਿਹਾ ਗਿਆ ਕਿ ਕਸ਼ਮੀਰ ਕੌਰ ਨੇ ਪਤਨੀ ਸੁਲਖਣ ਸਿੰਘ ਆਪਣੇ ਸਾਥੀ ਅਮਰਜੀਤ ਸਿੰਘ ਦੇ ਨਾਲ ਰਲ ਕੇ ਜਿੱਥੇ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਦੱਸਿਆ ਜਾ ਰਿਹਾ ਹੈ ਕਿ 50 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ ਬਿਆਨਾਂ ਦੇ ਵਿੱਚ ਦੱਸਿਆ ਗਿਆ ਕਿ ਉਕਤ ਕਸ਼ਮੀਰ ਕੌਰ ਦੇ ਵੱਲੋਂ ਜਾਲੀ ਦਸਤਾਵੇਜ਼ ਬਣਾ ਕੇ ਖੁਦ ਨੂੰ ਭਾਰਤੀ ਫੌਜ ਦੇ ਕਰਨਲ ਵਰਗੀ ਸਰਬੰਦ ਸਿੰਘ ਦੀ ਪਤਨੀ ਦੱਸਿਆ ਗਿਆ ਤੇ ਇਸੇ ਦਰਮਿਆਨ ਇਹ ਸਾਰੀ ਠੱਗੀ ਜਿਹੜੀ ਹੈ ਉਹ ਮਾਰੀ ਗਈ ਆਪਣੀ 109 ਕਨਾਲ 8 ਮਰਲੇ ਇਸ ਜ਼ਮੀਨ ਵੇਚਣ ਦੀ ਪੇਸ਼ਕਿਸ਼ ਕੀਤੀ ਜਾਂਦੀ ਹੈ ਤੇ ਚਾਂਸੇ ਦੇ ਵਿੱਚ ਲੈ ਕੇ 15 ਲੱਖ ਰੁਪਏ ਦੇ ਚੈੱਕ ਤੇ 35 ਲੱਖ ਰੁਪਏ ਨਕਦ ਵਸੂਲੇ ਗਏ ਨੇ ਬਾਅਦ ਵਿੱਚ ਸਟੂਰ ਦੇ ਪੁਲਿੰਦੇ ਦੀ ਪੋਲ ਖੁੱਲੀ ਹੈ ਤੇ ਪੁਲਿਸ ਵੱਲੋਂ ਮੁਕਦਮਾ ਦਰਜ ਕਰਕੇ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਬਲਕੀਤ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈਂ ਇਕਰਾਰਨਾਮਾ ਆਪਣੇ ਸਬਰਾਲੀ ਤਹਿਸੀਲ ਦੇ ਵਿੱਚ ਇਨਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਹੇੜੀ ਨੇੜੇ ਪਿੰਡ ਮਰੇਡਾ ਜੀ ਸ਼ਹਿਰ ਮਰੇਡਾ ਤੇ ਅਮਰਜੀਤ ਸਿੰਘ ਅਰਤੀਆ ਇਹ ਗਗੜਵਾਲ ਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਨਾਂ ਨੇ ਪਰਮਾਤਮਾ ਕੀ ਨੂੰ ਦੱਸਿਆ ਵੀ ਸਾਡਾ ਨਾਂ ਹਰਪ੍ਰੀਤ ਆ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਂ ਜਾਲੀ ਦੱਸਿਆ ਹਰਵੰਤ ਸਿੰਘ ਤੇ ਅਮਰਜੀਤ ਨੇ ਆਪਣਾ ਜਾਲੀ ਨਾਂ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਇਹ ਜਸਪਾਲ ਕੌਰ ਗੱਲ ਜਿਹੜੀ ਪਿੰਡ ਗੁੱਜੂਪੁਰ ਤਹਿਸੀਲ ਨਮਾਸਹਿਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹਦਾ ਤੁਹਾਡਾ 12-1 ਜਮੀਨ ਦਾ ਸੌਦਾ ਬੈਕ ਕਰਾ ਦਿੰਦੇ ਆ ਤਹਿਸੀਲ ਸਮਰਾਲੇ ਇਹਨਾਂ ਦੀ ਲਿਖਤ ਹੋਗੀ ਜਿਹਦੀ ਜਸਪਾਲ ਕੌਰ ਗੱਲ ਆ ਉਹਨੂੰ ਕੁਝ ਐਲਮਨ ਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਵੀ ਜ਼ਮੀਨ ਵੇਚਣੀ ਆ ਇਹਨਾਂ ਦੇ ਇੱਕ ਲੇਡੀ ਜੀ ਹੈਰ ਕਰ ਲਈ ਜਿਹਦਾ ਨਾਮ ਅਸਲ ਹੈਗੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਹਦਾ ਜਾਲੀ ਦਸਤਾਵੇਜ਼ ਜਿਸਪਾਰ ਕੋ ਗਿੱਲਦੀ ਬਣਾ ਕੇ ਬਿਆਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਿਲਖਣ ਇਹਨਾਂ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਈਆ ਨਕਦ ਦਿੱਤਾ ਇਹ ਜਗਦੀਸ਼ ਸਿੰਘ ਤੇ ਸਿੰਘ ਤੇ ਅਮਰਜੀਤ ਸਿੰਘ ਨੂੰ ਜੀ ਤੇ ਇੱਥੇ ਲਿਖਤ ਹੋ ਗਈ ਲੇਖ ਤੋਂ ਹੁਣ ਤੋਂ ਬਾਅਦ ਜਦੋਂ ਇਸ चीज ਦਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀਰ ਸਿੰਘ ਚਾਹ ਲੈ ਇਹਨਾਂ ਨਾਲ ਸਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਸਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗਿਆ ਕਿ ਮੇਰੇ ਨਾਲ ਥੱਗੀ ਹੋ ਗਈ 50 ਲੱਖ ਰੁਪਏ ਦੀ ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਡਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਮਰਿੰਡਾ ਤੇ ਅਮਰਜੀਤ ਸਿੰਘ ਉਰਫ ਆਰਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸਬੀਰ ਕੋਰ ਲੇਣੀ ਨੂੰ ਘੇਰ ਕਰਕੇ ਏ ਮਲਕੀਰ ਸਿੰਘ ਚਾਹਲ ਨੇ 50 ਲੱਖ ਦੀ ਠੱਗੀ ਮਾਰ ਲੀ ਜੀ ਜਿਹੜੀ ਇਹਦੇ ਕੋਈ ਹੋਰ ਨਾਂ ਵੀ ਹੈਗਾ ਤੁਹਾਨੂੰ ਪਤਾ ਜਿਹੜਾ ਹੈਗਾ ਇਹਦੇ ਵਿੱਚ ਇਹ ਬਿਸ਼ੋਕਰ ਜਿਹੜਾ ਜ਼ਸਪਾਰਕ ਔਰ ਗੈਲਾ ਜੀ ਅਸਲ ਮਾਲਕ 12 ਏਕੜ ਦੀ ਇਹਨਾਂ ਦਾ ਇਹਨਾਂ ਦੇ ਹਸਬੰਦ ਨੇ ਜੀ ਕਰਨਲ ਨੇ ਫੌਜ ਚ ਇਹ ਇਹ ਪਿੰਡ ਗੁੱਜਰਪੁਰ ਤੋਂ ਸੀ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਜੀ ਤੇ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਾਸਤਾ ਵਿੱਚ ਤਿਆਰ ਕਰਕੇ 50 ਲੱਖ ਦੀ ਠੱਗੀ ਮਾਰਗਰੀ। ਇਹ ਤੁਹਾਨੂੰ ਖਾਲੀ ਵੀ ਹੈ ਜੀ। ਜੀ ਅਸੀਂ ਤਬਦੀਦ ਰਾਣ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਧੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗਿਸਤਾਰ ਕਰ ਲਿਆ। ਜੋ ਜਿਨੇ ਆਪਣਾ ਆਪਣੇ ਆਪ ਨੂੰ ਜਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਸੀ। ਤੇ ਦੇ ਤੋ ਚੁੱਕੇ ਪੈਸੇ ਦੀ ਰਕਮ ਵੀ ਜਿਹੜੀ 50 ਲੱਖ ਦੀ ਚੱਗੀ ਹੈਗੀ ਹੈ ਜੀ ਕੋਈ। ਅਸਲ ਮਾਸਟਰਮਾਈਂਡ ਗਿਸਤਾਰ ਕਰਨੇ ਬਾਕੀ ਨੇ ਜੀ। ਤਬਦੀਦ ਰਾਣ ਇਹ ਵੀ ਦੇਖਣਾ ਹੈ ਜੇ ਬਾਕੀ ਆ ਵੀ ਇਹਨਾਂ ਦੇ ਨਾਲ ਲੇਡੀਜ਼ ਹੋਰ ਔਰਤਾਂ ਕੰਨੀਆਂ। ਇਹਨਾਂ ਦੀਆਂ ਮੈਸੇਜਾਂ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਰਕਮ ਦੀ ਠੀਕ ਹੈ ਤਾਂ జగਤਨਾਮ ਦੇ ਜੀ ਨਹੀਂ ਕਸ਼ਮੀਰ ਕੌਰ ਦੇ ਤਾਂ ਕੋਈ ਨਹੀਂ ਸਰ ਹਜੇ ਜਿਹੜਾ ਜਗਬੀਰ ਉਰਫ ਦੀਸ਼ਾ ਤੇ ਅਮਰਜੀਤ ਸਿੰਘ ਉਰਫ ਅੜਤੀ ਆ ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ਥੱਗੀ ਮਾਰੀ ਹੋਈ ਹੈ ਇਹਨਾਂ ਨੇ 23 ਲੋਕਾਂ ਦੇ ਨਾਲ ਜੀ ਮੁਕਾਦਮੇ ਦਰਜ ਨੇ ਇਹਨਾਂ ਤੇ ਇਹ ਕਿਹੜੇ ਜਿਹੇ ਪ੍ਰਾਪਰਟੀ ਲੀਜ਼ ਤੇ ਕਿਸੇ ਹੋਰ ਮਾਮਲੇ ਨੇ ਜੀ ਪ੍ਰਾਪਰਟੀ ਦੇ ਇਹ ਥੱਗਿਆ ਹੀ ਮਾਰ ਦਿੰਦੇ ਜੀ ਲੋਕਾਂ ਨੂੰ ਜਾਲੀ ਪ੍ਰਾਪਰਟੀ ਮਤਲਬ ਜਾਲੀ ਬਣਾਉਂਦੇ ਲੋਕਾਂ ਆ ਕੇ ਜਾਲੀ ਬਿਆਨੇ ਕਰਕੇ ਜੀ ਐਸੇ ਥੱਗ ਬਣੇ ਲੋਕਾਂ ਤੋਂ